ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Welcome to my YouTube channel. ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਅਚਾਰ ਹਰੀ ਮਿਰਚ, ਔਲਾ ਐਂਡ ਅਦਰਕ ਦਾ mix ਆਚਾਰ ਬਣਾਵਾਂਗੇ। ਹੁਣ ਆਪਾਂ ਬਣਾਉਣਾ ਸ਼ੁਰੂ। ਇੱਧਰ ਆਪਾਂ ਔਲਾ ਲੈ ਲਿਆ ਵਾ, ਛੋਟੇ ਛੋਟੇ ਔਲੇ ਲਏ ਆ, ਠੀਕ ਆ। ਹਰੀ ਮਿਰਚ ਲਈ ਆ, ਅਦਰਕ ਲਿਆ ਵਾ। ਅਦਰਕ ਨੂੰ ਚੰਗੀ ਤਰ੍ਹਾਂ ਧੋ ਕੇ, ਛਿੱਲ ਕੇ ਤੇ ਆਪਾਂ ਕਟਿੰਗ ਕਰਕੇ ਇਹਨੂੰ ਸੁਕਾ ਲਿਆ ਵਾ। ਹਰੀ ਮਿਰਚ ਵੀ ਆਪਾਂ ਕੀ ਕੀਤੀ ਆ ਕਿ ਸਣੇ ਡੰਡੀ ਧੋਤੀ ਸੀ, ਧੋ ਕੇ ਸੁਕਾਈ ਆ, ਫੇਰ ਇਹਦੀ ਡੰਡੀ ਉਤਾਰੀ ਆ, ਕਿਉਂਕਿ ਜੇ ਆਪਾਂ ਡੰਡੀ ਉਤਾਰ ਕੇ ਇਹਦੀ ਮਤਲਬ ਕਿ ਬੈਕ ਸਾਈਡ ਉਤਾਰ ਕੇ ਆਪਾਂ ਮਤਲਬ ਇਹਨੂੰ ਧੋਨੇ ਆ ਤਾਂ ਫਿਰ ਪਾਣੀ ਇਹਦੇ ਅੰਦਰ ਚਲਾ ਜਾਂਦਾ ਤੇ ਅਚਾਰ ਖਰਾਬ ਹੋਣ ਦਾ ਚਾਂਸਸ ਵੱਧ ਜਾਂਦੇ ਆ। ਔਲੇ ਨੂੰ ਵੀ ਆਪਾਂ ਇਸ ਤਰ੍ਹਾਂ ਹੀ ਕੀਤਾ, ਚੰਗੀ ਤਰ੍ਹਾਂ ਧੋ ਲਿਆ ਵਾ। ਤੇ ਉਸ ਤੋਂ ਬਾਅਦ ਕੀ ਕਰਨਾ ਵਾ, ਇਸ ਤਰ੍ਹਾਂ ਫੋਗ ਵਾਲਾ ਚਮਚਾ ਲੈ ਲੈਣਾ ਤੇ ਇਹਦੇ ਵਿੱਚ ਇਸ ਤਰ੍ਹਾਂ ਕਰਕੇ ਸ਼ੇਕ ਕਰ ਲੈਣੇ ਥੋੜੇ ਥੋੜੇ ਪੁਆਇੰਟ ਤੇ ਸਾਰਿਆਂ ਦੇ ਵਿੱਚ। ਇਸ ਤਰ੍ਹਾਂ ਕਰਕੇ ਆਪਾਂ ਇਹਦੇ ਵਿੱਚ ਸਾਰੇ ਦੇ ਵਿੱਚ ਮਤਲਬ ਫੋਗ ਦੇ ਨਾਲ ਸ਼ੇਕ ਕਰ ਲਏ ਆ। ਇਹ ਤਾਂ ਕੀਤੇ ਆ ਕਿਉਂਕਿ ਜਿਹੜੇ ਵੀ ਮਸਾਲੇ ਆਪਾਂ ਇਹਦੇ ਵਿੱਚ ਪਾਵਾਂਗੇ ਤੇ ਇਹਦੇ ਅੰਦਰ ਤੱਕ ਜਾ ਸਕਣ। ਇੱਧਰ ਆਪਾਂ ਗੈਸ ਤੇ ਰੱਖ ਲਿਆ ਪੈਨ। ਇਹਦੇ ਵਿੱਚ ਆਪਾਂ ਕੀ ਲਿਆ, ਜੀਰਾ ਲਿਆ, ਸੌਂਫ ਲਿਆ, ਰਾਈ ਲਈ ਆ ਯਾਨੀ ਕਿ ਕਾਲੀ ਸਰੋਂ ਲਈ ਆ ਤੇ ਮੇਥੀ ਲਈ ਆ। ਇਹਨਾਂ ਨੂੰ ਕੀ ਕਰਨਾ, ਹੁਣ ਆਪਾਂ ਡਰਾਈ ਰੋਸਟ ਕਰਨਾ ਵਾ ਤੇ ਇਹਦਾ ਇੱਕ ਦਰਦਰਾ ਜਿਹਾ ਪਾਊਡਰ ਬਣਾਵਾਂਗੇ ਇਹਦੇ ਵਿੱਚ ਮਸਾਲਾ ਪਾਉਣ ਲਈ। ਉਹਦੇ ਲਈ ਹੁਣ ਆਪਾਂ ਇਹਨੂੰ ਮਤਲਬ ਥੋੜਾ ਜਿਹਾ ਭੁੰਨ ਲਾਂਗੇ। ਸਰੋਂ ਦੀ ਚਟਕਣ ਦੀ ਵਾਸ ਆ ਗਈ, ਰਾਈ ਦੀ। ਹੁਣ ਆਪਾਂ ਗੈਸ ਨੂੰ ਕਰ ਦਾਂਗੇ ਬੰਦ ਤੇ ਇਹਨੂੰ ਠੰਡਾ ਕਰਕੇ ਥੋੜਾ ਜਿਹਾ ਗ੍ਰਾਈਂਡ ਕਰ ਲਾਂਗੇ। ਇਸ ਤਰ੍ਹਾਂ ਕਰਕੇ ਆਪਾਂ ਇਹਨਾਂ ਨੂੰ ਦਰਦਰਾ ਜਿਹਾ ਪੀਸ ਲਿਆ। ਇਸ ਤਰ੍ਹਾਂ ਜ਼ਿਆਦਾ ਬਰੀਕ ਨਹੀਂ ਕਰਨਾ, ਪਾਊਡਰ ਨਹੀਂ ਬਣਾਉਣਾਗਾ। ਪੈਨ ਨੂੰ ਆਪਾਂ ਰੱਖ ਲਿਆ ਵਾ, ਇਹਦੇ 'ਚ ਪਾਵਾਂਗੇ ਆਪਾਂ ਸਰੋਂ ਦਾ ਤੇਲ। ਸਰੋਂ ਦਾ ਤੇਲ ਆਪਾਂ ਥੋੜਾ ਜਿਹਾ ਜ਼ਿਆਦਾ ਪਾਵਾਂਗੇ। ਮਤਲਬ ਮੇਰੀ ਵੀਡੀਓ ਪੂਰੀ ਦੇਖਿਓ, ਮੈਂ ਤੁਹਾਨੂੰ ਟ੍ਰਿਕ ਦੱਸਾਂਗੀ ਕਿ ਜਿਹਦੇ ਕਰਕੇ ਇਹ ਅਚਾਰ ਖਰਾਬ ਨਹੀਂ ਹੋਊਗਾ, ਉੱਲੀ ਨਹੀਂ ਲੱਗੂਗੀ ਇਹਨੂੰ। ਪਹਿਲੀ ਚੀਜ਼ ਤਾਂ ਮੈਂ ਤੁਹਾਨੂੰ ਦੱਸ ਹੀ ਦਿੱਤੀ ਆ ਕਿ ਇਹਨੂੰ ਕਿਸ ਤਰ੍ਹਾਂ ਵਾਸ਼ ਕਰਕੇ ਕਿਸ ਤਰ੍ਹਾਂ ਸੁਕਾਉਣਾ, ਮੇਨ ਉਹੀ ਹੁੰਦਾ। ਤੇ ਉਹਨੂੰ ਚੰਗੀ ਤਰ੍ਹਾਂ ਮਤਲਬ ਵਾਸ਼ ਕਰਕੇ ਕਟਿੰਗ ਕਰਕੇ ਸੁਕਾ ਲਓ। ਹੁਣ ਤੇਲ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰ ਲਾਂਗੇ। ਇਸ ਤਰ੍ਹਾਂ ਤੇਲ ਗਰਮ ਹੋ ਗਿਆ ਆਪਣਾ। ਹੁਣ ਗੈਸ ਨੂੰ ਕਰ ਦਾਂਗੇ ਆਪਾਂ ਸਿਮ ਤੇ ਇਹਦੇ ਵਿੱਚ ਔਲੇ ਪਾਵਾਂਗੇ। ਸਿਮ ਕਰਕੇ ਹੌਲੀ ਹੌਲੀ ਇਹਨੂੰ ਭੁੰਨਾਂਗੇ। ਇਸ ਤਰ੍ਹਾਂ ਕਰਕੇ ਔਲੇ ਆਪਣੇ ਪੱਕ ਗਏ, ਆਪਾਂ ਚਮਚਾ ਮਾਰ ਕੇ ਦੇਖ ਲਿਆ ਵਾ। ਹੁਣ ਆਪਾਂ ਇਹਦੇ ਵਿੱਚ ਅਦਰਕ ਪਾ ਦਾਂਗੇ। ਗੈਸ ਨੂੰ ਕੇਰਾ ਬੰਦ ਕਰ ਦਿੱਤਾ, ਜਿੰਨਾ ਚਿਰ ਜਦੋਂ ਮਾੜਾ ਜਿਹਾ ਠੰਡਾ ਹੋ ਗਿਆ ਤੇਲ, ਫੇਰ ਆਪਾਂ ਗੈਸ ਨੂੰ ਸਿਮ ਤੇ ਕਰਕੇ ਛੱਡਾਂਗੇ, ਛੱਡ ਲਾਂਗੇ। ਤੇ ਮਿਰਚਾਂ ਆਪਾਂ ਬਾਅਦ ਚ ਪਾਉਣੀਆਂ ਕਿਉਂਕਿ ਮਿਰਚਾਂ ਜਲਦੀ ਬਣ ਜਾਂਦੀਆਂ। ਔਲੇ ਪਾਉਣੇ ਪਹਿਲਾਂ, ਔਲੇ ਪਾ ਕੇ ਫੇਰ ਇਹਨੂੰ ਇਸ ਤਰ੍ਹਾਂ ਕਰਕੇ ਰਿੰਨ ਲਾਂਗੇ।
ਹੁਣ ਆਪਾਂ ਕੀ ਕਰਾਂਗੇ, ਇਹਦੇ ਵਿੱਚ ਥੋੜੀ ਜਿਹੀ ਸਾਬਤ ਰਾਈ ਤੇ ਕਲੌਂਜੀ ਪਾਵਾਂਗੇ ਥੋੜੀ ਜਿਹੀ, ਤੇ ਥੋੜੀ ਜਿਹੀ ਆਪਾਂ ਇਹਦੇ ਵਿੱਚ ਹਿੰਗ ਪਾਵਾਂਗੇ, ਜਿਹਦੇ ਨਾਲ ਵਧੀਆ ਟੇਸਟ ਆਊਗਾ ਆਪਣੇ ਔਲਿਆਂ ਦਾ। ਹੁਣ ਆਪਾਂ ਕੀ ਕਰਾਂਗੇ, ਇਹਦੇ ਉੱਪਰ ਦੇਗੀ ਮਿਰਚ ਪਾਵਾਂਗੇ, ਜਿਹਦੇ ਨਾਲ ਕਲਰ ਵਧੀਆ ਆਊ। ਇੱਕ ਚਮਚਾ ਹਲਦੀ ਦਾ ਪਾਵਾਂਗੇ, ਜਿਹੜਾ ਮਸਾਲਾ ਸੀ ਉਹ ਐਡ ਕਰਾਂਗੇ ਵਿੱਚ, ਤੇ ਹਰੀ ਮਿਰਚ ਪਾ ਦਾਂਗੇ। ਹਰੀ ਮਿਰਚ ਪਹਿਲਾਂ ਤਾਂ ਨਹੀਂ ਪਾਈਗੀ, ਇੱਕ ਤਾਂ ਆਪਾਂ ਕਟਿੰਗ ਕੀਤੀ ਵੀ ਆ ਕਿਉਂਕਿ ਇਹ ਜਲਦੀ ਗਲ ਜਾਂਦੀ ਆ, ਤੇ ਮਤਲਬ ਇਹ ਜਲਦੀ ਬਣ ਜਾਂਦੀ ਕਰਕੇ ਇਹਨੂੰ ਆਪਾਂ ਤਾਂ ਲਾਸਟ ਦੇ ਵਿੱਚ ਪਾਇਆ ਵਾ। ਥੋੜਾ ਜਿਹਾ ਸੇਕ ਮਿਰਚਾਂ ਨੂੰ ਲਵਾਵਾਂਗੇ ਤੇ ਫਿਰ ਗੈਸ ਨੂੰ ਕਰ ਦਾਂਗੇ ਬੰਦ। ਨਾਲ ਹੀ ਆਪਾਂ ਨਮਕ ਪਾ ਦਾਂਗੇ। 1 ਤੋਂ 1.5 ਚਮਚਾ ਆਪਾਂ ਨਮਕ ਦਾ ਪਾਇਆ। ਇਸ ਤਰ੍ਹਾਂ ਕਰਕੇ ਗੈਸ ਨੂੰ ਕਰ ਦਿੱਤਾ ਆਪਾਂ ਬੰਦ ਤੇ ਇਹਨੂੰ ਠੰਡਾ ਹੋਣ ਦਿਆਂਗੇ। ਟ੍ਰਿਕ ਇਹਦੇ ਵਿੱਚ ਇਹੀ ਆ ਕਿ ਇਹਨੂੰ ਬਿਲਕੁਲ ਵੀ ਆਪਾਂ ਪਾਣੀ ਲੱਗਣ ਦੇਣਾਗਾ। ਹੁਣ ਆਪਾਂ ਜਿਹੜੇ ਬਰਤਨ ਦੇ ਵਿੱਚ ਪਾਉਣਾ, ਚਾਹੇ ਉਹ ਕੱਚ ਦਾ ਬਰਤਨ ਲੈ ਲਓ, ਚਾਹੇ ਪਲਾਸਟਿਕ ਦਾ ਲੈ ਲਓ, ਉਹਨੂੰ ਚੰਗੀ ਤਰ੍ਹਾਂ ਧੋ ਕੇ ਧੁੱਪ ਦੇ ਵਿੱਚ ਸੁਕਾਉਣਾ, ਉਹਦੇ ਵਿੱਚ ਭੋਰਾ ਪਾਣੀ ਨਹੀਂ ਰਹਿਣ ਦੇਣਾਗਾ। ਤੇ ਲਾਸਟ ਦੇ ਵਿੱਚ ਜਦ ਵੀ ਇਹਨੂੰ ਖਾਣਾ ਵਾ, ਸੁੱਕਾ ਚਮਚਾ ਲੈ ਕੇ ਚਮਚੇ ਦੇ ਨਾਲ ਕੱਢ ਕੇ ਖਾਣਾ ਵਾ। ਮਤਲਬ ਇਸ ਤਰ੍ਹਾਂ ਨਹੀਂ ਗਾ ਕਿ ਗਿੱਲੇ ਹੱਥ ਵਿੱਚ ਪਾ ਦੇਣੇ ਆ, ਫੇਰ ਅਚਾਰ ਨਹੀਂ ਬਚਦਾਗਾ। ਜੇ ਇਹਦਾ ਮਤਲਬ ਸਹੀ ਢੰਗ ਦੇ ਨਾਲ ਬਣਾਇਆ ਜਾਵੇ, ਮਤਲਬ ਪਾਣੀ ਨਾ ਲੱਗਣ ਦਿੱਤਾ ਜਾਵੇ, ਤਾਂ ਅਚਾਰ ਨੂੰ ਜਿੰਨਾ ਚਿਰ ਮਰਜ਼ੀ ਰੱਖ ਸਕਦੇ ਆ। ਇਹਦੇ ਵਿੱਚ ਆਪਾਂ 2 ਚਮਚੇ ਸਿਰਕੇ ਦੇ ਪਾ ਕੇ ਰੱਖ ਦਾਂਗੇ ਤਾਂ ਕਿ ਜ਼ਿਆਦਾ ਟਾਈਮ ਤੱਕ ਸਟੋਰ ਰਵੇ। ਇਸ ਤਰ੍ਹਾਂ ਕਰਕੇ ਜੇ ਜਲਦੀ ਮਤਲਬ ਖਾਣਾ ਹੁੰਦਾ ਅਚਾਰ, ਮਤਲਬ ਥੋੜੇ ਦਿਨਾਂ ਦੇ ਵਿੱਚ ਹੀ ਖਤਮ ਹੋ ਜੇ, ਫਿਰ ਤਾਂ ਸਿਰਕੇ ਦੀ ਲੋੜ ਨਹੀਂ ਹੈਗੀਗੀ। ਜੇ ਆਪਾਂ ਜਿਵੇਂ ਐਵੇਂ ਸੇਵ ਕਰਕੇ ਰੱਖਣਾ ਵਾ, ਫਿਰ ਆਪਾਂ ਇਹਦੇ ਵਿੱਚ ਥੋੜਾ ਜਿਹਾ ਸਿਰਕਾ ਪਾ ਸਕਦੇ ਹਾਂ। ਚਾਹੇ ਵਾਈਟ ਵਾਲਾ ਲੈ ਲਓ, ਚਾਹੇ ਬਲੈਕ ਵਾਲਾ ਸਿਰਕਾ, ਕੋਈ ਵੀ ਪਾ ਸਕਦੇ ਹਾਂ ਆਪਾਂ। ਅਚਾਰ ਬਣ ਕੇ ਰੈਡੀ ਹੋ ਗਿਆ ਵਾ। ਸਰਦੀਆਂ ਦੇ ਵਿੱਚ ਵੈਸੇ ਵੀ ਆਮਲਾ, ਅਦਰਕ ਇਹ ਅਚਾਰ ਵਧੀਆ ਲੱਗਦੇ, ਗਰਮੀ 'ਚ ਵੀ ਪਾ ਸਕਦੇ ਹਾਂ। ਤੇ ਪਾਓ ਤੇ ਖਾਓ। ਹੁਣ ਇਹਨੂੰ ਆਪਾਂ ਜਦੋਂ ਠੰਡਾ ਹੋ ਗਿਆ, ਉਦੋਂ ਇਹਨੂੰ ਭਾਂਡੇ ਦੇ ਵਿੱਚ ਕੱਢ ਕੇ ਰੱਖਾਂਗੇ। ਜੇ ਤੁਹਾਨੂੰ ਸਾਡੀ ਵੀਡੀਓਜ਼ ਵਧੀਆ ਲੱਗਦੀ ਤਾਂ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਿਆ ਕਰੋ ਐਂਡ ਸਾਡੇ ਚੈਨਲ ਨੂੰ ਸਬਸਕ੍ਰਾਈਬ। ਇਸ ਤਰ੍ਹਾਂ ਕਰਕੇ ਆਪਾਂ ਇਹਨੂੰ ਇੱਕ ਪਲਾਸਟਿਕ ਦੇ ਮਤਲਬ ਕੰਟੇਨਰ ਦੇ ਵਿੱਚ, ਡੱਬੇ ਦੇ ਵਿੱਚ ਕਹਿ ਸਕਦੇ ਹਾਂ, ਭਰ ਕੇ ਰੱਖ ਲਿਆ ਵਾ। ਮਤਲਬ ਇਹਦੇ ਵਿੱਚ ਤੇਲ ਥੋੜਾ ਜਿਹਾ ਜ਼ਿਆਦਾ ਹੀ ਰੱਖਣਾ ਹੁੰਦਾ, ਕੋਸ਼ਿਸ਼ ਕਰਨੀ ਹੈ ਕਿ ਤੇਲ ਦੇ ਵਿੱਚ ਹੀ ਡਿੱਪ ਰਵੇ, ਫਿਰ ਕਾਫੀ ਟਾਈਮ ਕੱਢ ਜਾਂਦਾ ਵਾ।